Tiwana Radio ਦੇ ਸਤਿਕਾਰਯੋਗ ਸਰੋਤੇ ਡਾਕਟਰ ਪਿਆਰੇ ਲਾਲ ਗਰਗ ਸਾਹਿਬ ਆਪਣੇ ਨਾਲ ਵੀ ਅਕਸਰ ਜੁੜਦੇ ਨੇ। ਇਸ ਦੌਰਾਨ ਮੈਂ ਕਾਲ ਥੋੜ੍ਹੀ ਦੇਰ ਨਹੀਂ ਲਵਾਂਗਾ ਅਤੇ ਚੋਣਾਂ ਦੇ ਵਿੱਚ ਜੋ ਕੁਛ ਵਾਪਰਿਆ ਇਸ ਬਾਰੇ ਆਪਣੇ ਪ੍ਰੋਗਰਾਮ ਦੇ ਵਿੱਚ ਵੀ ਉਹਨਾਂ ਨੇ ਗੱਲਬਾਤ ਕੀਤੀ ਹੈ, ਉਹ ਪ੍ਰੋਗਰਾਮ ਵੀ ਤੁਸੀਂ ਸੁਣ ਸਕਦੇ ਹੋ। ਇਸ ਤੋਂ ਇਲਾਵਾ ਉਹਨਾਂ ਨੇ ਇੱਕ ਇਸ ਮੁਤੱਲਕ ਵੀ ਆਰਟੀਕਲ ਲਿਖਿਆ ਜਿਸ ਸਿਲਸਿਲੇ ਵਿੱਚ ਕਿ ਜੋ ਸਥਿਤੀ ਬਣੀ ਹੋਈ ਹੈ ਇਹਨਾਂ ਚੋਣਾਂ ਦੇ ਦੌਰਾਨ। ਹੁਣ ਤੁਸੀਂ ਵੇਖੋ ਕਿ ਅੱਠ ਸੀਟਾਂ 'ਤੇ ਇਲੈਕਸ਼ਨ ਕਮਿਸ਼ਨ ਇੰਡੀਆ ਨੇ ਮੁੜ ਤੋਂ ਇਹਨਾਂ ਮਸ਼ੀਨਾਂ ਦੀ ਪੜਤਾਲ ਕਰਨੀ ਹੈ, ਜਿਸ ਦੇ ਵਿੱਚ ਐਮ ਪੀ ਦੀਆਂ ਅੱਠ ਸੀਟਾਂ ਅਤੇ ਐਮ ਐਲ ਏ ਦੀਆਂ ਤਿੰਨ ਸੀਟਾਂ 'ਤੇ ਜਿਹੜੀ ਸ਼ਿਕਾਇਤ ਦਰਜ ਹੋਈ ਹੈ, ਜਿਸ ਦੇ ਮੱਦੇਨਜ਼ਰ ਇਹਨਾਂ ਚੋਣ ਅਮਲਾਂ ਦੇ ਦੌਰਾਨ ਇਲੈਕਸ਼ਨ ਕਮਿਸ਼ਨ ਦੀ ਕਾਰਗੁਜ਼ਾਰੀ 'ਤੇ ਜਾਂ ਇਲੈਕਸ਼ਨ ਕਮਿਸ਼ਨ ਆਫ ਇੰਡੀਆ ਨੇ ਜੋ ਰੋਲ ਨਿਭਾਇਆ ਉਸ 'ਤੇ ਬਹੁਤ ਸਾਰੇ ਸਵਾਲ ਖੜ੍ਹੇ ਕੀਤੇ ਹੋਏ ਨੇ। ਡਾਕਟਰ ਪਿਆਰੇ ਲਾਲ ਗਰਗ ਇਸ ਮੁਤੱਲਕ ਲਿਖਦੇ ਨੇ ਕਿ ਚੋਣ ਅਮਲ ਦੀ ਜਿਹੜੀ ਭਰੋਸੇਯੋਗਤਾ ਉਸ 'ਤੇ ਬਹੁਤ ਸਾਰੇ ਸਵਾਲ ਖੜ੍ਹੇ ਨੇ। ਇਸ ਵਾਰ ਦੀ ਜਿਹੜੀ ਅਠਾਰ੍ਹਵੀਂ ਲੋਕ ਸਭਾ ਦੀਆਂ ਚੋਣਾਂ ਹੋਈਆਂ ਨੇ ਉਸ ਬਾਰੇ ਖੁਲਾਸੇ ਕਰਦਿਆਂ ਡਾਕਟਰ ਪੀ ਐਲ ਗਰਗ ਲਿਖਦੇ ਨੇ ਕਿ ਇਹਨਾਂ ਚੋਣਾਂ ਦੇ ਵਿੱਚ ਨਿਰਪੱਖਤਾ ਰਾਜਤੰਤਰ ਵਿੱਚ ਸਾਡੇ ਵਿਸ਼ਵਾਸ ਦੀ ਬੁਨਿਆਦ ਹੈ। ਨਿਰਪੱਖਤਾ ਅਤੇ ਪਾਰਦਰਸ਼ਤਾ ਨਾਲ ਚੋਣਾਂ ਕਰਵਾਉਣਾ ਭਾਰਤ ਦੇ ਚੋਣ ਕਮਿਸ਼ਨ ਦੀ ਪਵਿੱਤਰ ਜ਼ਿੰਮੇਵਾਰੀ ਵੀ ਹੈ। ਇਸ ਜ਼ਿੰਮੇਵਾਰੀ ਨੂੰ ਸੁੱਝ ਸੁਚੱਜੇ ਢੰਗ ਨਾਲ ਨਿਭਾਉਣ ਵਾਸਤੇ ਸੰਵਿਧਾਨ ਦੀ ਧਾਰਾ ਤਿੰਨ ਸੌ ਚੌਵੀ ਛੱਬੀ ਦੇ ਤਹਿਤ ਲੋਕ ਨੁਮਾਇੰਦਗੀ ਕਾਨੂੰਨ ਉੱਨੀ ਸੌ ਇਕਵੰਜਾ ਦੇ ਤਹਿਤ ਚੋਣ ਪ੍ਰਕਿਰਿਆ ਨਿਯਮ ਇਸ ਮਾਮਲੇ ਦੇ ਵਿੱਚ ਨਿਰਧਾਰਿਤ ਕੀਤੇ ਗਏ ਨੇ। ਅਤੇ ਪਰ ਚੋਣ ਕਮਿਸ਼ਨ ਲਾਉਣ ਦਾ ਅਮਲ, ਅਰੁਣ ਗੋਇਲ ਦੇ ਇੱਕਦਮ ਅਸਤੀਫੇ ਤੇ ਮੁੜ ਕਾਹਲੀ ਨਾਲ ਦੋ ਹੋਰ ਮੈਂਬਰ ਨਿਯੁਕਤ ਕਰਨ ਤੇ ਚੋਣ ਕਮਿਸ਼ਨ ਦੀ ਪਾਰਦਰਸ਼ਤਾ ਤੇ ਨਿਰਪੱਖਤਾ ਤੇ ਸਵਾਲੀਆ ਨਿਸ਼ਾਨ ਲੱਗ ਗਏ ਨੇ। ਚੋਣਾਂ ਦਾ ਅਮਲ ਸ਼ੁਰੂ ਹੋਣ, ਚੋਣਾਂ ਦੇ ਵੱਖ-ਵੱਖ ਗੇੜ ਤੈਅ ਕਰਨ, ਚੋਣਾਂ ਨੂੰ ਇੰਨਾ ਲੰਮਾ ਖਿੱਚਣ ਤੇ ਈ ਵੀ ਐਮ ਤੇ ਵੀ ਵੀ ਪੈਟ ਬਾਰੇ ਉਠਾਏ ਗਏ ਨੁਕਤਿਆਂ ਦੇ ਉੱਪਰ ਭਾਰਤ ਦੇ ਚੋਣ ਕਮਿਸ਼ਨ ਵੱਲੋਂ ਪੁਖਤਾ ਜਵਾਬ ਦੇਣ ਤੋਂ ਕਿਨਾਰਾਕਸ਼ੀ ਕਰਨਾ ਤੇ ਸੁਪਰੀਮ ਕੋਰਟ ਦੇ ਵਿੱਚ ਕੀਤੀਆਂ ਗਈਆਂ ਗਲਤ ਬਿਆਨੀਆਂ ਦੇ ਕਾਰਨ ਭਾਰਤ ਦੇ ਲੋਕਾਂ ਦੇ ਸ਼ੰਕੇ ਹੋਰ ਵੱਧ ਗਏ ਨੇ। ਚੋਣਾਂ ਦੇ ਦੌਰਾਨ ਜਾਤ, ਧਰਮ, ਫਿਰਕਾ ਪ੍ਰਸਤੀ ਦੀ ਹਨੇਰੀ ਨੂੰ ਖੁੱਲ੍ਹ, ਚੋਣ ਬੂਥਾਂ ਦੇ ਉੱਪਰ ਸ਼੍ਰੀ ਰਾਮਚੰਦਰ ਜੀ ਦੇ ਕੱਟ ਆਊਟ ਲੱਗਣੇ, ਧਰਮ ਦੇ ਨਾਂ 'ਤੇ ਵੋਟਾਂ ਮੰਗਣੀਆਂ, ਗੁਆਂਢੀ ਮੁਲਕਾਂ ਨੂੰ ਵਿਰੋਧੀਆਂ ਦੀ ਜਿੱਤ 'ਤੇ ਜਸ਼ਨ ਮਨਾਉਣ ਵਰਗੀਆਂ ਗੱਲਾਂ, ਮੰਗਲ ਸੂਤਰ ਲਾਹ ਲੈਣ, ਮੱਝਾਂ ਗਾਵਾਂ ਖੋਹ ਲੈਣ ਵਰਗੇ ਗੁੰਮਰਾਹਕੁੰਨ ਭਾਸ਼ਣਾਂ ਅਤੇ ਘੁਸਪੈਠੀਆਂ ਵਰਗੇ ਨਫ਼ਰਤੀ ਭਾਸ਼ਣਾਂ ਉੱਪਰ ਚੋਣ ਕਮਿਸ਼ਨ ਨੇ ਜੋ ਚੁੱਪੀ ਵੱਟੀ ਹੈ, ਇਸ ਨਾਲ ਆਮ ਲੋਕਾਂ ਦੀ ਚਿੰਤਾ ਹੋਰ ਵਧੀ ਹੈ ਕਿ ਚੋਣ ਅਮਲ ਬਿਹਤਰ ਨਹੀਂ ਹੈ।
ਇਸ ਉਪਰੰਤ ਚੋਣ ਅਮਲ ਸ਼ੁਰੂ ਹੋਣ ਤੋਂ ਪਹਿਲਾਂ ਹੀ ਜਿਹੜਾ ਪਹਿਲਾ ਗੇੜ ਸੀ ਚੋਣਾਂ ਦਾ, ਉਸ ਦੌਰਾਨ ਭੁਗਤੀਆਂ ਵੋਟਾਂ ਦੀ ਗਿਣਤੀ ਨਾ ਦੱਸਣਾ ਤੇ ਸਿਰਫ ਸ਼ਾਮ ਨੂੰ ਸੱਤ ਅੱਠ ਵਜੇ ਵੋਟ ਫੀਸਦ ਦੱਸਣਾ ਹੋਰ ਵੱਡੇ ਸਵਾਲ ਖੜ੍ਹੇ ਕਰਦਾ ਹੈ। ਚੋਣ ਕਮਿਸ਼ਨ ਵੱਲੋਂ ਲੋਕਾਂ ਤੇ ਅਦਾਲਤ ਨੂੰ ਵੀ ਗੁੰਮਰਾਹ ਕੀਤੇ ਜਾਣ ਦੇ ਸਵਾਲ ਸਾਹਮਣੇ ਆਏ ਨੇ। ਵੋਟਾਂ ਦੀ ਗਿਣਤੀ ਦੱਸਣ ਵਿੱਚ ਸਮਾਂ ਲੱਗਦਾ ਹੈ, ਜਦੋਂ ਕਿ ਇਹ ਤਾਂ ਤੱਥ ਆਧਾਰਿਤ ਸੱਚਾਈ ਹੈ ਕਿ ਫੀਸਦ ਤਾਂ ਕੁੱਲ ਵੋਟਾਂ ਤੇ ਭੁਗਤਾਨ ਹੋਈਆਂ ਵੋਟਾਂ ਦੀ ਸਹੀ ਗਿਣਤੀ ਤੋਂ ਬਿਨਾਂ ਨਿਕਲ ਹੀ ਨਹੀਂ ਸਕਦੀ। ਸੋ ਅਜਿਹੇ ਲੋਕਾਂ ਨੂੰ ਬੇਵਕੂਫ ਸਮਝਣ ਵਾਲੇ ਬਿਆਨਾਂ ਤੋਂ ਸਪਸ਼ਟ ਹੈ ਕਿ ਚੋਣ ਕਮਿਸ਼ਨ ਇੰਡੀਆ ਨੇ ਵਿਖਾ ਕੁਝ ਹੋਰ ਦਿੱਤਾ ਤੇ ਪਕਾ ਕੁਝ ਹੋਰ ਲਿਆ। ਚੋਣਾਂ ਵਾਲੇ ਦਿਨ ਦੱਸੇ ਚੋਣ ਅੰਕੜਿਆਂ ਤੇ ਕਈ ਦਿਨਾਂ ਬਾਅਦ ਵੱਡਾ ਵਾਧਾ ਕਰਕੇ ਦਰਸਾਏ ਗਏ ਅੰਕੜਿਆਂ ਰਾਹੀਂ ਪੰਜ ਕਰੋੜ ਤੋਂ ਵੱਧ ਵੋਟਾਂ, ਯਾਨੀ ਪੰਜ ਕਰੋੜ ਤੇਰ੍ਹਾਂ ਲੱਖ ਬਿਆਲੀ ਹਜ਼ਾਰ ਇੱਕ ਸੌ ਤਿਹੱਤਰ ਵੋਟਾਂ ਵਧਾ ਦਿੱਤੀਆਂ ਗਈਆਂ। ਜਿਹੜੀਆਂ ਇਹ ਪੰਜ ਕਰੋੜ ਤੇਰ੍ਹਾਂ ਲੱਖ ਬਾਈ ਹਜ਼ਾਰ ਵੋਟਾਂ ਵਧਾਈਆਂ ਨੇ, ਇਹ ਕਿਉਂ ਵਧੀਆਂ ਤੇ ਕਿਸ ਪਾਸੇ ਭੁਗਤੀਆਂ? ਭੁਗਤਾਨ ਹੋਈਆਂ ਵੋਟਾਂ ਦਾ ਜੋੜ ਉਣਾਹਠ ਕਰੋੜ ਅੱਠ ਲੱਖ ਸੋਲਾਂ ਹਜ਼ਾਰ ਦੋ ਸੌ ਉਣਹੱਤਰ ਦੀ ਬਜਾਏ ਚੌਂਹਠ ਕਰੋੜ ਇੱਕੀ ਲੱਖ ਅਠੱਤੀ ਹਜ਼ਾਰ ਚਾਰ ਸੌ ਬਿਆਲੀ ਕਰ ਦਿੱਤਾ, ਜਿਸ ਤੋਂ ਇਹ ਸਾਰਣੀ ਸਪਸ਼ਟ ਹੋ ਜਾਂਦੀ ਹੈ। ਚੋਣ ਕਮਿਸ਼ਨ ਨੇ ਦਹਾਕਿਆਂ ਦੀ ਸਫਲਤਾ ਅਤੇ ਭਰੋਸੇਯੋਗਤਾ ਨਾਲ ਚੱਲਦੇ ਤੌਰ ਤਰੀਕਿਆਂ ਦੇ ਵਿੱਚ ਵੀ ਬਦਲਾਅ ਕੀਤੇ ਨੇ। ਹਰ ਇੱਕ ਸੂਬੇ ਦੇ ਵਿੱਚ ਭੁਗਤੀਆਂ ਵੋਟਾਂ ਦੇ ਮੁੱਢਲੇ ਅੰਕੜਿਆਂ 'ਚ ਵੱਡੇ ਬਦਲਾਅ ਕਰ ਦਿੱਤੇ। ਉੜੀਸਾ ਦੇ ਵਿੱਚ ਬਾਰਾਂ ਪੁਆਇੰਟ ਚੁਰੰਜਾ ਫੀਸਦੀ ਵੋਟਾਂ ਵਧਾ ਦਿੱਤੀਆਂ, ਉੱਥੇ ਇਉਂ ਇੱਕੀ ਦੇ ਵਿੱਚੋਂ ਵੀਹ ਸੀਟਾਂ। ਆਂਧਰਾ ਪ੍ਰਦੇਸ਼ ਦੇ ਵਿੱਚ ਬਾਰਾਂ ਪੁਆਇੰਟ ਚੁਰੰਜਾ ਫੀਸਦੀ ਵੋਟਾਂ ਵਧਾਈਆਂ, ਜਿਸ ਦੇ ਵਿੱਚ ਪੱਚੀ ਦੇ ਵਿੱਚੋਂ ਇੱਕੀ ਸੀਟਾਂ ਬੀਜੇਪੀ ਲੈ ਗਈ। ਅਸਾਮ ਦੇ ਵਿੱਚ ਨੌ ਪੁਆਇੰਟ ਉੱਨੀ ਫੀਸਦੀ ਵੋਟਾਂ ਦੇ ਵਾਧੇ ਨਾਲ ਚੌਦਾਂ ਚੋਂ ਗਿਆਰਾਂ ਸੀਟਾਂ ਬੀਜੇਪੀ ਲੈ ਗਈ। ਛੱਤੀਸਗੜ੍ਹ ਦੇ ਵਿੱਚ ਚਾਰ ਪੁਆਇੰਟ ਸਤਾਹਠ ਫੀਸਦੀ ਵੋਟਾਂ ਵਧਣ ਦੇ ਨਾਲ ਗਿਆਰਾਂ ਚੋਂ ਦਸ ਸੀਟਾਂ ਬੀਜੇਪੀ ਲੈ ਗਈ ਤੇ ਕਰਨਾਟਕਾ ਦੇ ਵਿੱਚ ਚਾਰ ਪੁਆਇੰਟ ਸਤਾਸੀ ਫੀਸਦੀ ਵਾਧੇ ਨਾਲ ਅਠਾਈ ਚੋਂ ਉੱਨੀ ਸੀਟਾਂ ਬੀਜੇਪੀ ਲੈ ਗਈ। ਰਾਜਸਥਾਨ ਦੇ ਵਿੱਚ ਇਹਨਾਂ ਵਧੀਆਂ ਹੋਈਆਂ ਛੇ ਪੁਆਇੰਟ ਸਤਾਈ ਫੀਸਦੀ ਵੋਟਾਂ ਦੇ ਵਾਧੇ ਨਾਲ ਪੱਚੀ ਚੋਂ ਚੌਦਾਂ ਸੀਟਾਂ ਬੀਜੇਪੀ ਲੈ ਗਈ। ਮਹਾਰਾਸ਼ਟਰ ਦੇ ਵਿੱਚ ਅੱਠ ਪੁਆਇੰਟ ਸਤੱਤਰ ਫੀਸਦੀ ਵੋਟਾਂ ਦਾ ਵਾਧਾ ਹੋਇਆ, ਜਿਸ ਨਾਲ ਅਠਤਾਲੀ ਚੋਂ ਸਤਾਰਾਂ। ਤੇਲੰਗਾਨਾ ਦੇ ਵਿੱਚ ਚਾਰ ਪੁਆਇੰਟ ਅਠਾਈ ਫੀਸਦੀ ਵਾਧਾ ਹੋਇਆ, ਜਿਸ ਨਾਲ ਸਤਾਰਾਂ ਚੋਂ ਅੱਠ ਸੀਟਾਂ ਐਨ ਡੀ ਏ ਨੂੰ ਜਾਂ ਬੀਜੇਪੀ ਨੂੰ ਮਿਲ ਗਈਆਂ। ਇਸ ਵਾਧੇ ਦਾ ਇਹ ਫਾਇਦਾ ਇਹਨਾਂ ਨੂੰ ਹੋਇਆ। ਜਦੋਂ ਕਿ ਮੱਧ ਪ੍ਰਦੇਸ਼, ਹਿਮਾਚਲ, ਦਿੱਲੀ, ਉੱਤਰਾਖੰਡ ਤੇ ਕਈ ਹੋਰ ਸੂਬਿਆਂ ਦੇ ਵਿੱਚ ਅਜਿਹੇ ਵਾਧੇ ਦੇ ਸਹਾਰੇ ਸਾਰੀਆਂ ਸੀਟਾਂ ਲੈਣ ਦਾ ਪ੍ਰਬੰਧ ਕਰ ਲਿਆ ਗਿਆ। ਪੰਜਾਬ ਦੇ ਵਿੱਚ ਛੇ ਪੁਆਇੰਟ ਚੁਰਾਨਵੇਂ ਫੀਸਦੀ ਤੇ ਤਾਮਿਲਨਾਡੂ ਦੇ ਵਿੱਚ ਨੌ ਪੁਆਇੰਟ ਚੁਰੰਜਾ ਫੀਸਦੀ ਵਾਧੇ ਨਾਲ ਭਾਜਪਾ ਨੇ ਆਪਣੀਆਂ ਵੋਟਾਂ ਕ੍ਰਮਵਾਰ ਡੇਢ ਗੁਣਾ ਵਧਾ ਲਈਆਂ।
ਇਸ ਸਿਲਸਿਲੇ ਵਿੱਚ ਚੋਣ ਕਮਿਸ਼ਨ ਨੇ ਮਾਣਯੋਗ ਸੁਪਰੀਮ ਕੋਰਟ ਦੇ ਵਿੱਚ ਗਲਤ ਬਿਆਨੀਆਂ ਕੀਤੀਆਂ ਕਿ ਹਰੇਕ ਹਲਕੇ ਦੇ ਵਿੱਚ ਭੁਗਤਾਨ ਹੋਈਆਂ ਵੋਟਾਂ ਦੀ ਗਿਣਤੀ ਨਹੀਂ ਦੱਸ ਸਕਦੇ, ਜਦੋਂ ਕਿ ਉਸ ਤੋਂ ਤੁਰੰਤ ਬਾਅਦ ਪੱਚੀ ਮਈ ਨੂੰ ਪੰਜਵੇਂ ਗੇੜ ਦੀਆਂ ਭੁਗਤਾਨ ਹੋਈਆਂ ਵੋਟਾਂ ਦੀ ਹਲਕਾ ਵਾਰ ਗਿਣਤੀ ਵੀ ਪਾ ਦਿੱਤੀ। ਸਪਸ਼ਟ ਹੈ ਕਿ ਚੋਣ ਕਮਿਸ਼ਨ ਕੁਝ ਨਾ ਕੁਝ ਗਲਤ ਖਿਚੜੀ ਪਕਾ ਰਿਹਾ, ਸੁਪਰੀਮ ਕੋਰਟ ਤੋਂ ਵੀ ਲੁਕਾਉਣ ਵਾਸਤੇ ਗਲਤ ਬਿਆਨੀ ਕਰਕੇ ਗੁੰਮਰਾਹ ਕਰ ਰਿਹਾ ਸੀ। ਹੋਰ ਕੀ ਖਿਚੜੀ ਪੱਕ ਰਹੀ ਹੈ ਉਹ ਤਾਂ ਚੋਣ ਕਮਿਸ਼ਨ ਹੀ ਜਾਣਦਾ ਹੈ ਜਾਂ ਫਿਰ ਸੱਤਾਧਾਰੀ ਜਾਣਦੇ ਨੇ, ਪਰ ਵੋਟਾਂ ਦੀ ਗਿਣਤੀ ਦੇ ਵਿੱਚ ਬਦਲਾਅ ਜ਼ਰੂਰ ਹੋ ਰਿਹਾ ਹੈ। ਚੋਣ ਕਮਿਸ਼ਨ ਨੇ ਤਿੰਨ ਜੂਨ ਨੂੰ ਆਪਣੀ ਪ੍ਰੈਸ ਮਿਲਣੀ ਦੇ ਦੌਰਾਨ ਪੱਤਰਕਾਰਾਂ ਦੇ ਸਵਾਲਾਂ ਦੇ ਵਿੱਚ ਕਿਹਾ ਸੀ ਕਿ ਵੋਟਾਂ ਦਾ ਅੰਤਮ ਅੰਕੜਾ ਨਾ ਮਿਲਣ ਦਾ ਕਾਰਨ ਹੈ ਕਿ ਚੋਣ ਬਹੁਤ ਲੇਟ ਖਤਮ ਹੁੰਦੀ ਹੈ ਤੇ ਚੋਣ ਪਾਰਟੀਆਂ ਅਗਲੇ ਦਿਨ ਤੱਕ ਮੁਸ਼ਕਲ ਨਾਲ ਪਹੁੰਚਦੀਆਂ ਨੇ ਤੇ ਲੰਮੀਆਂ ਵਾਟਾਂ, ਭੁੱਖਣ ਭਾਣੇ, ਥੱਕੇ ਟੁੱਟੇ, ਨੈੱਟ ਨਹੀਂ ਚੱਲਦਾ, ਜਿਸ ਕਰਕੇ ਚੋਣ ਅਮਲਾ ਦੇਰੀ ਨਾਲ ਪਹੁੰਚਦਾ, ਜਿਸ ਜਿਸ ਕਰਕੇ ਵੋਟਾਂ ਦੀ ਅਸਲ ਗਿਣਤੀ ਦੱਸਣ 'ਚ ਸਮਾਂ ਲੱਗਦਾ ਹੈ। ਚੋਣ ਕਮਿਸ਼ਨਰ ਰਾਜੀਵ ਕੁਮਾਰ ਨੇ ਨਾਟਕੀ ਢੰਗ ਨਾਲ ਉਂਗਲਾਂ ਤੇ ਗਿਣ ਕੇ ਕਿਹਾ ਕਿ ਸੱਤਵੇਂ ਗੇੜ ਦੇ ਵਿੱਚ ਭੁਗਤਾਨ ਹੋਈਆਂ ਵੋਟਾਂ ਦਾ ਅੰਕੜਾ ਛੇ ਜੂਨ ਤੋਂ ਪਹਿਲਾਂ ਨਹੀਂ ਦੱਸਿਆ ਜਾ ਸਕਦਾ। ਜੇਕਰ ਛੇ ਜੂਨ ਤੱਕ ਸੱਤਵੇਂ ਗੇੜ ਦੀਆਂ ਵੋਟਾਂ ਦਾ ਭੁਗਤਾਨ ਗਿਣਤੀ ਦਾ ਪਤਾ ਨਹੀਂ ਦੱਸਿਆ ਜਾ ਸਕਦਾ, ਤਾਂ ਚੋਣ ਕਮਿਸ਼ਨ ਨੇ ਚਾਰ ਜੂਨ ਨੂੰ ਉਹਨਾਂ ਸਤਵੰਜਾ ਸੀਟਾਂ ਦੀ ਗਿਣਤੀ ਕਿਵੇਂ ਸ਼ੁਰੂ ਕਰ ਦਿੱਤੀ, ਜਿਸ ਦਾ ਅੰਕੜਾ ਹੀ ਸਪਸ਼ਟ ਨਹੀਂ। ਤੁਸੀਂ ਵੇਖੋ ਤਰਾਸਦੀ ਜਾਂ ਤਿਕੜਮਬਾਜ਼ੀ। ਚੋਣ ਕਮਿਸ਼ਨਰ ਰਾਜੀਵ ਕੁਮਾਰ ਉਂਗਲਾਂ ਤੇ ਗਿਣ ਕੇ ਕਹਿੰਦਾ ਕਿ ਸੱਤਵੇਂ ਗੇੜ ਦੀਆਂ, ਜਿਹੜਾ ਲਾਸਟ ਗੇੜ ਸੀ ਜਿਹਨਾਂ 'ਚ ਪੰਜਾਬ 'ਚ ਵੀ ਵੋਟਾਂ ਪਈਆਂ, ਉਹ 'ਚ ਸਤਵੰਜਾ ਸੀਟਾਂ ਦੀ ਗਿਣਤੀ ਵੀ ਕਿੰਨੇ ਪਰਸੈਂਟ ਵੋਟ ਹੋਈ ਉਹ ਛੇ ਜੂਨ ਤੋਂ ਪਹਿਲਾਂ ਨਹੀਂ ਦੱਸੀ ਜਾ ਸਕਦੀ, ਪਰ ਚਾਰ ਜੂਨ ਨੂੰ ਰਿਜ਼ਲਟ ਵੀ ਦੇ ਦਿੱਤਾ ਦੋ ਦਿਨ ਪਹਿਲਾਂ ਹੀ, ਫਿਰ ਕਿਵੇਂ ਹੋ ਗਿਆ? ਸੋ ਇਹ ਮਹੱਤਵਪੂਰਨ ਸਵਾਲ ਹੈ ਕਿ ਆਖਰੀ ਪੰਜ ਗੇੜਾਂ ਦੇ ਵਿੱਚ ਯੂਪੀ ਦਾ ਵੀਹ ਵੀਹ ਲੱਖ ਵੋਟਾਂ ਵਾਲੇ ਤੇ ਦੂਰ ਦੁਰਾਡੇ ਨੈੱਟ ਦੀ ਕਮੀ ਵਾਲੇ ਹਲਕਿਆਂ ਦਾ ਅੰਕੜਾ ਉੱਥੇ ਕਿਵੇਂ ਮਿਲ ਜਾਂਦਾ ਹੈ? ਉੱਥੇ ਸਿਰਫ ਜ਼ੀਰੋ ਪੁਆਇੰਟ ਇੱਕ ਤੋਂ ਲੈ ਕੇ ਜ਼ੀਰੋ ਪੁਆਇੰਟ ਚੌਂਤੀ ਫੀਸਦ ਦੇ ਨਾਮ ਮਾਤਰ ਬਦਲਾਅ ਦੇ ਨਾਲ। ਇਸ ਦੇ ਐਨ ਉਲਟ ਸਾਢੇ ਚਾਰ ਲੱਖ ਵੋਟ ਭੁਗਤਣ ਵਾਲੇ ਪੰਦਰਾਂ ਕਿਲੋਮੀਟਰ ਦੇ ਦਾਇਰੇ ਵਾਲੇ ਚੋਣ ਬੂਥ ਵਾਲੇ ਸਿਰਫ ਛੇ ਸੌ ਚੌਦਾਂ ਚੋਣ ਬੂਥਾਂ ਵਾਲੇ ਚੰਡੀਗੜ੍ਹ ਦਾ ਬਾਹਠ ਪੁਆਇੰਟ ਅੱਸੀ ਫੀਸਦ ਦਾ ਅੰਕੜਾ ਪੰਜ ਦਿਨ ਬਾਅਦ ਪੰਜ ਪੁਆਇੰਟ ਅਠਾਰਾਂ ਫੀਸਦੀ ਵਧਾ ਕੇ ਬਾਹਠ ਪੁਆਇੰਟ ਅੱਸੀ ਤੋਂ ਸਤਾਹਠ ਪੁਆਇੰਟ ਅਠਾਨਵੇਂ ਕਰ ਦਿੱਤਾ ਤੇ ਪੰਜਾਬ ਦਾ ਅੰਕੜਾ ਵੀ ਪਚਵੰਜਾ ਪੁਆਇੰਟ ਛਿਆਸੀ ਫੀਸਦ ਤੋਂ ਛੇ ਪੁਆਇੰਟ ਚੁਰਾਨਵੇਂ ਫੀਸਦ ਵਧਾ ਕੇ ਬਾਹਠ ਪੁਆਇੰਟ ਅੱਸੀ ਫੀਸਦੀ ਕਰ ਦਿੱਤਾ। ਇਸ ਤੱਥ ਦਾ ਕੋਈ ਜਵਾਬ ਹੈ ਨਹੀਂ ਹੈ। ਇਸੇ ਕਰਕੇ ਹੁਣ ਭਾਵੇਂ ਭਾਈ ਅੰਮ੍ਰਿਤਪਾਲ ਸਿੰਘ ਤੇ ਭਾਵੇਂ ਸਰਬਜੀਤ ਸਿੰਘ ਖਾਲਸਾ ਤੇ ਭਾਵੇਂ ਜੇ ਕਿਸੇ ਹੋਰ ਦੀ ਹੈਰਾਨੀਜਨਕ ਜਿੱਤ ਹੋਈ ਹੈ ਨਾ, ਤੇ ਉੱਥੇ ਸਵਾਲ ਖੜ੍ਹੇ ਹੁੰਦੇ ਨੇ। ਉਹ ਕਮਾਲ ਦੇ ਵਿੱਚ ਇਸ ਸੱਤ ਫੀਸਦੀ ਦਾ ਵੀ ਯੋਗਦਾਨ ਹੈ ਜਿਹੜਾ ਛੇ ਪੁਆਇੰਟ ਚੁਰਾਨਵੇਂ ਫੀਸਦੀ। ਹਾਲਾਂਕਿ ਸਰਬਜੀਤ ਦੀਆਂ ਈ ਵੀ ਐਮ ਦਾ ਤਾਂ ਰੌਲਾ ਹੀ ਪੈ ਗਿਆ ਸੀ ਫਰੀਦਕੋਟ ਦੀਆਂ ਕਿ ਇੰਨੀ ਦੇਰੀ ਨਾਲ ਕਿਉਂ ਆਈਆਂ।
ਸੋ ਫਰੀਦਕੋਟ ਦੇ ਪੰਜ ਅਸੈਂਬਲੀ ਹਲਕਿਆਂ ਬਾਰੇ ਡਾਕਟਰ ਪਿਆਰੇ ਲਾਲ ਗਰਗ ਨੇ ਆਪਣੇ ਪ੍ਰੋਗਰਾਮ 'ਚ ਵੀ ਜ਼ਿਕਰ ਕੀਤਾ, ਹੋਰ ਥਾਂ ਵੀ ਕੀਤਾ। ਉਸ ਬਾਰੇ ਡਾਕਟਰ ਗਰਗ ਸਾਹਿਬ ਲਿਖਦੇ ਨੇ ਕਿ ਫਰੀਦਕੋਟ ਦੇ ਪੰਜ ਅਸੈਂਬਲੀ ਹਲਕਿਆਂ ਦੀਆਂ ਈ ਵੀ ਐਮਜ਼ ਰਾਤ ਭਰ ਬਾਹਰ ਰਹੀਆਂ, ਪਰ ਉਹ ਰਾਤ ਭਰ ਕਿਉਂ ਬਾਹਰ ਰਹੀਆਂ ਉਹਨਾਂ ਦੀ ਕੋਈ ਪੜਤਾਲ ਨਹੀਂ ਕੀਤੀ ਗਈ ਕਿ ਉਹਨਾਂ ਦੇ ਉਸ ਰਾਤ ਨੂੰ ਜਦੋਂ ਈ ਵੀ ਐਮ ਬਾਹਰ ਰਹੀਆਂ ਫਰੀਦਕੋਟ ਦੀਆਂ ਤਾਂ ਫਿਰ ਉਹ ਕਮਾਲ ਕਿੱਥੇ ਹੋ ਗਈ। ਹੈਰਾਨੀ ਦੀ ਗੱਲ ਹੈ ਕਿ ਇਸ ਬਾਰੇ ਆਮ ਆਦਮੀ ਪਾਰਟੀ ਵੀ ਉਜ਼ਰ ਨਹੀਂ ਕਰਦੀ, ਭਾਵੇਂ ਉਹਨਾਂ ਦਾ ਕੈਂਡੀਡੇਟ ਅਨਮੋਲ ਹਾਰ ਗਿਆ, ਕਿਉਂਕਿ ਇਹ ਵੀ ਟੀਮ ਜਾਂ ਕਈ ਮਾਮਲੇ 'ਚ ਸੈਟਿੰਗ ਹੈ, ਉਹਦੇ 'ਤੇ ਕਾਂਗਰਸ ਵੀ ਉਜ਼ਰ ਨਹੀਂ ਕਰ ਰਹੀ ਕਿਉਂਕਿ ਉਹਨਾਂ ਨੂੰ ਥੋਹ ਪਤਾ ਹੀ ਕੋਈ ਨਹੀਂ ਲੱਗਦਾ। ਪਰ ਕੋਈ ਪੁਖਤਾ ਪੜਤਾਲ ਨਹੀਂ ਹੋਈ। ਛੱਤੀਸਗੜ੍ਹ ਦੇ ਵਿੱਚ ਸਾਬਕਾ ਮੁੱਖ ਮੰਤਰੀ ਨੇ ਈ ਵੀ ਐਮ ਦੇ ਨੰਬਰ ਬਦਲੇ ਜਾਣ 'ਤੇ ਇਤਰਾਜ਼ ਵੀ ਜ਼ਾਹਰ ਕੀਤਾ ਸੀ ਤੇ ਮੁੱਖ ਚੋਣ ਕਮਿਸ਼ਨਰ ਇਸ 'ਤੇ ਵੀ ਚੁੱਪ ਹੈ। ਈ ਵੀ ਐਮ ਦੇ ਵਿੱਚ ਪਈਆਂ ਵੋਟਾਂ ਦੇ ਵਿੱਚ ਵੱਡੇ ਪੱਧਰ 'ਤੇ ਧਾਂਦਲੀ ਹੋਈ ਹੈ। ਡਾਕਟਰ ਗਰਗ ਹਵਾਲੇ ਦਿੰਦੇ ਨੇ ਕਿ ਚੋਣ ਕਮਿਸ਼ਨ ਨੇ ਪੱਚੀ ਮਈ ਦੇ ਪ੍ਰੈਸ ਬਿਆਨ ਦੇ ਵਿੱਚ ਆਪਣੇ ਵੈਬ ਪੰਨੇ 'ਤੇ ਲਿਖਿਆ ਸੀਗਾ, ਸਪਸ਼ਟ ਕੀਤਾ ਸੀ ਕਿ ਹਲਕਾਵਾਰ ਵੋਟਾਂ ਦੀ ਦਰਸਾਈ ਗਿਣਤੀ ਦੇ ਵਿੱਚ ਡਾਕ ਵਾਲੀਆਂ ਵੋਟਾਂ, ਪੋਸਟਲ ਵੋਟਾਂ ਸ਼ਾਮਲ ਨਹੀਂ ਹੈ। ਅੱਗੇ ਦਾਅਵਾ ਕਰਕੇ ਸਪਸ਼ਟ ਕੀਤਾ ਸੀ ਕਿ ਈ ਵੀ ਐਮ ਦੇ ਵਿੱਚ ਪਈਆਂ ਵੋਟਾਂ ਦੀ ਗਿਣਤੀ ਘੱਟ ਵੱਧ ਨਹੀਂ ਸਕਦੀ। ਜੱਗੋਂ ਤੇਰਵੀਂ ਤਾਂ ਉਦੋਂ ਹੋ ਗਈ ਜਦੋਂ ਵੋਟਾਂ ਦੀ ਗਿਣਤੀ ਵੇਲੇ ਚਾਰ ਜੂਨ ਨੂੰ ਚੋਣ ਕਮਿਸ਼ਨ ਨੇ ਉਪਰੋਕਤ ਦਾਅਵੇ ਜੋ ਕੀਤੇ ਸਨ ਉਹ ਤਾਰ-ਤਾਰ ਹੋ ਗਏ। ਤੇ ਇਸ ਸਿਲਸਿਲੇ ਵਿੱਚ ਗਿਣਤੀ ਦੇ ਦੌਰਾਨ ਈ ਵੀ ਐਮ ਦੇ ਵਿੱਚੋਂ ਨਿਕਲੀਆਂ ਵੋਟਾਂ ਦੀ ਗਿਣਤੀ ਭੁਗਤਾਨ ਹੋਈਆਂ ਵੋਟਾਂ ਦੇ ਨਾਲ ਪੂਰੇ ਭਾਰਤ ਵਿੱਚ ਨਹੀਂ ਸੀ ਮਿਲਦੀ। ਭਾਰਤ ਦੇ ਕੁੱਲ ਪੰਜ ਸੌ ਬਿਆਲੀ ਹਲਕਿਆਂ ਦੇ ਵਿੱਚੋਂ ਕੇਵਲ ਲਕਸ਼ਦੀਪ, ਦਮਨ, ਦਿਓ ਅਤੇ ਗੁਜਰਾਤ ਦੇ ਅਮਰੇਲੀ ਤਿੰਨ ਹਲਕਿਆਂ ਦੇ ਵਿੱਚ ਹੀ ਜਿੱਥੇ ਈ ਵੀ ਐਮ ਦੇ ਵਿੱਚੋਂ ਓਨੀਆਂ ਹੀ ਵੋਟਾਂ ਨਿਕਲੀਆਂ ਜਿੰਨੀਆਂ ਚੋਣ ਵੇਲੇ ਈ ਵੀ ਐਮ ਦੇ ਵਿੱਚ ਪਾਈਆਂ ਸਨ, ਜਦੋਂ ਕਿ ਪੰਜ ਸੌ ਉਨਤਾਲੀ ਹਲਕਿਆਂ ਦੇ ਵਿੱਚ ਗਿਣਤੀ ਵੇਲੇ ਈ ਵੀ ਐਮ ਦੇ ਵਿੱਚ ਪਾਈਆਂ ਗਈਆਂ ਵੋਟਾਂ ਦੇ ਨਾਲੋਂ ਜਾਂ ਤਾਂ ਵੋਟਾਂ ਘੱਟ ਨਿਕਲੀਆਂ ਜਾਂ ਵੱਧ ਨਿਕਲੀਆਂ। ਕੈਲਕੂਲੇਸ਼ਨ ਤੋਂ ਸਪਸ਼ਟ ਹੈ ਕਿ ਕਹਾਣੀ ਦਾਲ 'ਚ ਕਾਲੀ ਹੈ। ਤੇ ਇੱਕ ਸੌ ਚੁਹੱਤਰ ਹਲਕਿਆਂ ਦੇ ਵਿੱਚ ਤਾਂ ਪੰਜ ਸੌ ਬਿਆਲੀ ਚੋਂ ਇੱਕ ਤੋਂ ਲੈ ਕੇ ਅਠੱਤੀ ਸੌ ਗਿਆਰਾਂ ਤੱਕ ਵੋਟਾਂ ਵੱਧ ਨਿਕਲੀਆਂ, ਜਦੋਂ ਕਿ ਤਿੰਨ ਸੌ ਪੈਂਹਠ ਹਲਕਿਆਂ ਦੇ ਵਿੱਚ ਈ ਵੀ ਐਮ ਦੇ ਵਿੱਚ ਪਾਈਆਂ ਗਈਆਂ ਵੋਟਾਂ ਨਾਲੋਂ ਇੱਕ ਵੋਟ ਤੋਂ ਲੈ ਕੇ ਸੋਲਾਂ ਹਜ਼ਾਰ ਸੱਤ ਸੌ ਇਕਾਨਵੇਂ ਤੱਕ ਵੋਟਾਂ ਘੱਟ ਵੀ ਨਿਕਲੀਆਂ। ਮਤਲਬ ਇੱਕ ਸੌ ਚੁਹੱਤਰ ਹਲਕਿਆਂ 'ਚ ਵੋਟਾਂ ਇੱਕ ਵੋਟ ਤੋਂ ਲੈ ਕੇ ਕਿਤੇ ਪੰਜ ਸੌ, ਹਜ਼ਾਰ, ਦੋ ਹਜ਼ਾਰ, ਪੱਚੀ ਸੌ, ਅਠੱਤੀ ਸੌ ਗਿਆਰਾਂ ਤੱਕ ਵਧੀਆਂ ਤੇ ਤਿੰਨ ਸੌ ਪੈਂਹਠ ਹਲਕਿਆਂ ਦੇ ਵਿੱਚ ਈ ਵੀ ਐਮ ਦੇ ਵਿੱਚੋਂ ਪਾਈਆਂ ਗਈਆਂ ਵੋਟਾਂ ਨਾਲੋਂ ਸੋਲਾਂ ਹਜ਼ਾਰ ਸੱਤ ਸੌ ਇਕਾਨਵੇਂ ਤੋਂ ਲੈ ਕੇ ਇੱਕ ਦੋ ਵੋਟਾਂ ਤੱਕ ਘੱਟ ਵੀ ਨਿਕਲੀਆਂ, ਯਾਨੀ ਕਿਤੇ ਅੰਕੜਾ ਵੱਧ ਕਿਤੇ ਘੱਟ। ਤਿੰਨ ਸੌ ਪੈਂਹਠ ਹਲਕਿਆਂ 'ਚੋਂ ਪਈਆਂ ਵੋਟਾਂ ਨਾਲੋਂ ਘੱਟ ਵੋਟਾਂ ਨਿਕਲੀਆਂ। ਇਹਨਾਂ ਹਲਕਿਆਂ ਦੇ ਵਿੱਚ ਇੱਕ ਸੌ ਇਕਵੰਜਾ ਹਲਕਿਆਂ 'ਚ ਤਾਂ ਈ ਵੀ ਐਮ ਦੇ ਵਿੱਚ ਪਈਆਂ ਵੋਟਾਂ ਨਾਲੋਂ ਹਜ਼ਾਰਾਂ ਘੱਟ ਨਿਕਲੀਆਂ। ਇਸ ਤੋਂ ਜਾਪਦਾ ਕਿ ਕੋਈ ਵੱਡਾ ਘੁਟਾਲਾ ਹੋਇਆ। ਤਾਮਿਲਨਾਡੂ ਦੇ ਤਿਰੂਵਲੂਰ ਦੇ ਵਿੱਚ ਸੋਲਾਂ ਹਜ਼ਾਰ ਸੱਤ ਸੌ ਇਕਾਨਵੇਂ, ਅਸਾਮ ਦੇ ਕੋਕਰਾਝਾੜ ਦੇ ਵਿੱਚ ਦਸ ਹਜ਼ਾਰ ਸੱਤ ਸੌ ਸੱਠ ਤੇ ਅਸਾਮ ਦੇ ਦਰਾਂਗ ਉਦਲਗਿਰੀ ਦੇ ਵਿੱਚ ਪਝੱਤਰ ਸੌ ਸੱਤਰ, ਧੁਬਰੀ ਦੇ ਵਿੱਚ ਤਰਤਾਲੀ ਸੌ ਅਠਵੰਜਾ, ਦੀਪੂ ਦੇ ਵਿੱਚ ਇਕਵੰਜਾ ਸੌ ਤਰਵੰਜਾ, ਉੜੀਸਾ ਦੇ ਧੇਨ ਕੈਨਾਲ ਦੇ ਵਿੱਚ ਚੁਰਾਨਵੇਂ ਸੌ ਸਤਾਈ, ਨਵਰੰਗਪੁਰ ਦੇ ਵਿੱਚ ਬਹੱਤਰ ਸੌ ਛਿਆਨਵੇਂ, ਉੜੀਸਾ ਦੇ ਪੁਰੀ ਦੇ ਵਿੱਚ ਛਪੰਜਾ ਸੌ ਪੰਜਾਹ, ਭਦਰਕ ਦੇ ਵਿੱਚ ਛਪੰਜਾ ਸੌ ਉੱਨੀ, ਕੇਂਦਰਪਾਰਾ ਦੇ ਵਿੱਚ ਬਿਆਲੀ ਸੌ ਬਾਰਾਂ, ਆਂਧਰਾ ਦੇ ਗੁੰਟੂਰ ਦੇ ਵਿੱਚ ਉਣਾਸੀ ਸੌ ਅਠਾਈ, ਰਾਜਸਥਾਨ ਦੇ ਚਿਤੌੜ ਦੇ ਵਿੱਚ ਅਠਾਹਠ ਸੌ ਅਠਵੰਜਾ, ਬਾਪਟਾ ਦੇ ਵਿੱਚ ਤਰਵੰਜਾ ਸੌ ਅਠਾਹਠ, ਹਿੰਦੂਪੁਰ ਦੇ ਵਿੱਚ ਪੈਂਹਠ ਸੌ ਬਹੱਤਰ, ਕਰਨੂਲੂ ਦੇ ਵਿੱਚ ਤਰੇਹਠ ਸੌ ਉਣਾਸੀ, ਸ੍ਰੀਕਾਕੁਲਮ ਦੇ ਵਿੱਚ ਬਵੰਜਾ ਸੌ ਸੋਲਾਂ, ਵਿਜੈਨਗਰਮ ਦੇ ਵਿੱਚ ਇਕਾਹਠ ਸੌ ਛਿਹੱਤਰ, ਕੇਰਲਾ ਦੇ ਅਲਾਪੁੜਾ ਦੇ ਵਿੱਚ ਬਹੱਤਰ ਸੌ ਅਠਾਈ, ਵੱਡਾਕਾਰਾ ਦੇ ਵਿੱਚ ਇਕਤਾਲੀ ਸੌ ਪਚਾਸੀ, ਉੱਤਰ ਪ੍ਰਦੇਸ਼ ਦੇ ਅਲੀਗੜ੍ਹ ਦੇ ਵਿੱਚ ਅਠਵੰਜਾ ਸੌ ਛਿਆਨਵੇਂ, ਦਮੋਰੀਆਗੰਜ ਦੇ ਵਿੱਚ ਤੇਤੀ ਸੌ ਪੈਂਹਠ, ਬੰਗਾਲ ਦੇ ਜਲਪਾਈਗੁੜੀ ਦੇ ਵਿੱਚ ਅਠਵੰਜਾ ਸੌ ਤੇਤੀ, ਮਹਾਰਾਸ਼ਟਰ ਦੇ ਨੰਦੇੜ ਵਿਖੇ ਉਣੰਜਾ ਸੌ ਚਾਰ, ਮਨੀਪੁਰ ਦੇ ਵਿੱਚ ਅਠੱਤਰ ਸੌ ਅਠਤਾਲੀ, ਛੱਤੀਸਗੜ੍ਹ ਦੀ ਰਾਜਧਾਨੀ ਰਾਏਪੁਰ ਦੇ ਵਿੱਚ ਅਠੱਤਰ ਅਠਤਾਲੀ ਸੌ ਛਿਹੱਤਰ, ਮੱਧ ਪ੍ਰਦੇਸ਼ ਦੇ ਭੋਪਾਲ ਸ਼ਹਿਰ ਦੇ ਵਿੱਚ ਬਿਆਲੀ ਸੌ ਨੌ, ਕਰਨਾਟਕਾ ਦੇ ਰਾਇਚੂਰ ਦੇ ਵਿੱਚ ਇਕਤਾਲੀ ਸੌ ਸੱਤਰ, ਤਾਮਿਲਨਾਡੂ ਦੇ ਵਿਲੁਪੁਰਮ ਦੇ ਵਿੱਚ ਛਿਆਲੀ ਸੌ ਛਿਆਨਵੇਂ, ਪੋਲਾਚੀ ਦੇ ਵਿੱਚ ਤਰਤਾਲੀ ਸੌ ਚਾਰ, ਕੁੰਡਾਲੋਰ ਦੇ ਵਿੱਚ ਚੁਰੰਜਾ ਸੌ ਅਠੱਤੀ, ਤੇਲੰਗਾਨਾ ਦੇ ਮਲਕਾ ਰਾਜਗਿਰੀ ਦੇ ਵਿੱਚ ਉਨਤਾਲੀ ਸੌ ਛਿਆਲੀ ਵੋਟਾਂ ਘੱਟ ਨਿਕਲੀਆਂ ਪਈਆਂ ਹੋਈਆਂ ਵੋਟਾਂ ਨਾਲੋਂ। ਇਸੇ ਤਰ੍ਹਾਂ ਤਿੰਨ ਹਜ਼ਾਰ ਇੱਕ ਤੋਂ ਲੈ ਕੇ ਪੰਜ ਹਜ਼ਾਰ ਤੱਕ ਫਰਕ ਵਾਲੀਆਂ ਕੁੱਲ ਚਾਲੀ ਸੀਟਾਂ ਨੇ ਜਿੱਥੇ ਇੰਨੇ ਕੁ ਫਰਕ ਨਾਲ ਹਾਰ ਜਿੱਤ ਹੋਈ ਆ। ਹੁਣ ਇਹ ਅੰਕੜੇ ਜਦੋਂ ਮੈਂ ਸੁਣਾ ਰਿਹਾ, ਵੱਖ-ਵੱਖ ਸ਼ਹਿਰਾਂ ਦੇ ਨਾਂ ਨੇ, ਕਈ ਤੁਹਾਨੂੰ ਓਪਰੇ ਲੱਗਦੇ ਹੋਣਗੇ, ਤੁਸੀਂ ਵੀ ਬੋਰ ਹੋ ਜਾਂਦੇ ਹੋ ਮੈਨੂੰ ਪਤਾ, ਕਿਉਂਕਿ ਇਸ ਤਰ੍ਹਾਂ ਦੀਆਂ ਗੱਲਾਂ ਅਸੀਂ ਪੜ੍ਹਦੇ ਵੀ ਕਈ ਵਾਰੀ ਬੋਰ ਹੋ ਜਾਂਦੇ ਹਾਂ, ਤੁਸੀਂ ਸੁਣਦੇ ਤਾਂ ਬੋਰ ਹੁੰਦੇ ਹੋਵੋਗੇ, ਸਾਡਾ ਤਾਂ ਚਲੋ ਫੀਲਡ ਹੈ। ਬਹੁਤੇ ਸੱਜਣਾਂ ਨੂੰ ਕਈ ਵਾਰੀ ਇਹਨਾਂ ਚੀਜ਼ਾਂ ਨਾਲ ਕੋਈ ਦਿਲਚਸਪੀ ਨਹੀਂ ਰਹਿੰਦੀ। ਤੁਸੀਂ ਵੇਖੋ ਕਿ ਦੇਸ਼ ਨੂੰ ਚਲਾਉਣ ਦੇ ਲਈ ਜਿਹੜੀ ਇਹ ਟੇਢੀ ਗੇਮ ਲੱਗਦੀ ਹੈ, ਫਿਰ ਕਿੱਥੇ ਤਰੱਕੀ ਹੋ ਜੂ? ਫਿਰ ਉੱਥੇ ਕਿਉਂ ਨਾ ਉਹ ਗੁਜਰਾਤੀ ਕਾਰੋਬਾਰੀ ਅੰਬਾਨੀ ਅਡਾਨੀ ਕਿਉਂ ਨਾ ਅਮੀਰ ਹੋਣਗੇ? ਲੁੱਟਣ ਦੀ ਤਰਕੀਬ ਤਾਂ ਅਸੀਂ ਉਹਨਾਂ ਨੂੰ ਦਿੱਤੀ, ਅਸੀਂ ਉਹਨਾਂ ਦੇ ਬਾਰੇ ਸੁਣਨਾ ਜਾਂ ਸਮਝਣਾ ਨਹੀਂ ਚਾਹੁੰਦੇ ਕਿ ਯਾਰ ਇਹ ਵੋਟਾਂ ਕਿਵੇਂ ਲੁੱਟੀਆਂ ਜਾਂਦੀਆਂ ਨੇ। ਹੁਣ ਸਪਸ਼ਟ ਹੈ, ਇੰਨੀ ਮਿਹਨਤ ਕਰਕੇ ਜੇ ਦੇਖਿਆ ਜਾਵੇ ਤਾਂ ਪਿਆਰਾ ਸਿੰਘ ਗਰਗ, ਡਾਕਟਰ ਪਿਆਰਾ ਲਾਲ ਗਰਗ ਜਾਂ ਹੋਰਾਂ ਦੇ ਹਿੱਸੇ ਆਉਂਦਾ ਵੀ ਕੀ ਹੈ? ਸਿਰਫ ਇੱਕ ਉਹ ਲੱਗੇ ਹੋਏ ਨੇ ਰਿਸਕ ਲੈ ਕੇ। ਹਾਲਾਂਕਿ ਮੈਂ ਤਾਂ ਚਲੋ ਹੁੰਦਾ ਹੀ ਹੈ ਕਿ ਜਿਹੜੇ ਵੀ ਆਪਣੇ ਗੈਸਟ ਆਉਂਦੇ ਨੇ ਉਹਨਾਂ ਨੂੰ ਪੇ ਕਰਦੇ ਹਾਂ, ਭਾਵੇਂ ਕੋਈ ਵੀ ਹੁਣ ਤੱਕ ਕੰਮ ਕਰਦਾ। ਡਾਕਟਰ ਗਰਗ ਪੇਮੈਂਟ ਨਹੀਂ ਲੈਂਦੇ ਪ੍ਰੋਗਰਾਮ ਦੀ। ਮੈਂ ਉਹਨਾਂ ਨੂੰ ਪੁੱਛਿਆ ਵੀ ਸੀ ਸ਼ੋਅ ਕਰਨਾ ਤੁਸੀਂ ਵੀ, ਕਹਿੰਦੇ ਵੀ ਨਹੀਂ ਮੈਂ ਫੀਸ ਨਹੀਂ ਲੈਂਦਾ ਕਿਸੇ ਤੋਂ। ਹਾਲਾਂਕਿ ਉਹ ਮਿਹਨਤ ਕਰਦੇ ਆ, ਉਹ ਆਪਣਾ ਸਮਾਂ ਦਿੰਦੇ ਆ, ਪਰਿਵਾਰ ਦਾ ਸਮਾਂ ਦਿੰਦੇ ਆ, ਆਪਣਾ ਸਮਾਂ ਦਿੰਦੇ ਆ। ਸੋ ਉਸ ਤਰ੍ਹਾਂ ਇਸ ਨਾਲ ਅੰਕੜਿਆਂ 'ਤੇ ਮਿਹਨਤ ਕਰਨੀ ਪੈਂਦੀ ਹੈ, ਰਿਸਕ ਵੀ ਲੈਣਾ ਪੈਂਦਾ।
ਪਰ ਇਸ ਤੋਂ ਦੌਰਾਨ ਸਪਸ਼ਟ ਹੈ ਕਿ ਉੜੀਸਾ ਤੇ ਆਂਧਰਾ ਦੇ ਵਿੱਚ ਬਾਰਾਂ ਪੁਆਇੰਟ ਚੁਰੰਜਾ ਫੀਸਦੀ ਵੋਟਾਂ ਹਰੇਕ ਹਲਕੇ ਦੇ ਵਿੱਚ ਨਹੀਂ ਵਧਾਈਆਂ, ਸਗੋਂ ਈ ਵੀ ਐਮ ਦੇ ਵਿੱਚੋਂ ਵੋਟਾਂ ਤੋਂ ਬਾਅਦ ਵੀ ਵੱਡੇ ਬਦਲਾਅ ਕਰਕੇ ਕਰੀਬ ਸਾਰੀਆਂ ਸੀਟਾਂ ਜਿੱਤੀਆਂ ਗਈਆਂ। ਜੇਕਰ ਅਜਿਹਾ ਕੁਝ ਨਾ ਹੁੰਦਾ ਤਾਂ ਭਾਜਪਾ ਡੇਢ ਸੌ ਤੋਂ ਵੀ ਥੱਲੇ ਰਹਿੰਦੀ। ਲੋਕਤੰਤਰ ਖਤਰੇ 'ਚ ਹੈ, ਲੋਕਾਂ ਨੂੰ ਅੱਗੇ ਆਉਣਾ ਪੈਣਾ, ਸਿਆਸੀ ਪਾਰਟੀਆਂ ਨੂੰ ਵੀ ਇਸ ਮੁੱਦੇ ਨੂੰ ਜ਼ਿਆਦਾ ਗੰਭੀਰਤਾ ਨਾਲ ਲੈਣ ਦੀ ਲੋੜ ਹੈ। ਉਹ ਵੀ ਮਤਲਬ ਇੱਕ ਵਾਰੀ ਮਤਲਬ ਜਿਤਾ ਦਿਓ, ਜਿੱਥੇ ਕਾਂਗਰਸ ਜਿੱਤ ਗਈ, ਰਾਹੁਲ ਨੂੰ ਰਿਕਾਰਡ ਤੋੜ ਵੋਟਾਂ ਮਿਲ ਗਈਆਂ, ਹਾਲਾਂਕਿ ਉਹ ਅੰਦਰੋਂ ਡਰਿਆ ਵਾ ਸੀ, ਉਹ ਦੋ ਦੋ ਸੀਟਾਂ 'ਤੇ ਖੜ੍ਹਿਆ, ਪਰ ਉਹ ਦੋ ਦੀਆਂ ਦੋ ਹੀ ਜਿੱਤ ਗਿਆ। ਸੋ ਉਸ ਦੌਰਾਨ ਜਿਹੜਾ ਇਹ ਭੰਬਲ ਭੂਸਾ, ਉਸ ਦੇ ਨਾਲ ਸਾਡੀ ਲੋਕਤੰਤਰ ਪ੍ਰਣਾਲੀ ਦਾ ਬੇੜਾ ਗਰਕ ਹੋ ਰਿਹਾ। ਸੋ ਇਸ ਸਿਲਸਿਲੇ ਵਿੱਚ ਇਸ ਸੱਚ ਨੂੰ ਸਮਝਣ ਦੀ ਜ਼ਰੂਰਤ ਹੈ ਕਿ ਈ ਵੀ ਐਮ ਦਾ ਫਸਤਾ ਵੱਢਣਾ ਹੋਏਗਾ। ਈ ਵੀ ਐਮ ਦੇਵੀ ਤੇ ਦੇਵੀ ਮੰਨ ਕੇ ਭਰੋਸਾ ਨਹੀਂ ਕੀਤਾ ਜਾ ਸਕਦਾ, ਇਸ ਦੇ ਵਿੱਚ ਬਹੁਤ ਵੱਡੀਆਂ ਹੇਰਾ ਫੇਰੀਆਂ ਨੇ। ਸੋ ਜਿਸ ਤਰ੍ਹਾਂ ਡਾਕਟਰ ਪਿਆਰੇ ਲਾਲ ਗਰਗ ਨੇ ਖੁਲਾਸੇ ਕੀਤੇ ਨੇ, ਉਮੀਦ ਹੈ ਕਿ ਹੁਣ ਤੱਕ ਤਾਂ ਜੋ ਕੁਛ ਹੋ ਗਿਆ, ਭਾਵੇਂ ਕੋਈ ਵੀ ਜਿੱਤਿਆ ਕੋਈ ਵੀ ਹਰਿਆ, ਪਰ ਆਉਣ ਵਾਲੇ ਸਮੇਂ ਦੇ ਵਿੱਚ ਬੈਲਟ ਪੇਪਰ ਪ੍ਰਣਾਲੀ ਕਿ ਸਾਡੇ ਸਾਹਮਣੇ ਵੋਟਾਂ ਗਿਣੀਆਂ ਜਾਣ। ਪਰ ਚੰਡੀਗੜ੍ਹ ਦੀ ਮਿਸਾਲ ਹੈ, ਟੋਟਲ ਤੇਤੀ ਵੋਟਾਂ ਸੀ ਐਮ ਸੀਜ਼ ਦੀਆਂ, ਉਹਨਾਂ ਤੇਤੀ 'ਚ ਵੀ ਹੇਰਾਫੇਰੀ ਕਰਦੇ ਸ਼ਰੇਆਮ ਫੜੇ ਗਏ, ਜਿੱਥੇ ਮੈਨੂਅਲ ਸਾਰਾ ਸਿਲਸਿਲਾ ਸੀ, ਤੇ ਇਲੈਕਟ੍ਰੋਨਿਕ 'ਚ ਕਿਉਂ ਨਹੀਂ ਹੋਏਗਾ, ਜਿਹਦੇ ਬਾਰੇ ਤਾਂ ਤੁਸੀਂ ਸੋਚ ਹੀ ਨਹੀਂ ਸਕਦੇ। ਉਹ ਤਾਂ ਕੈਮਰੇ ਲੱਗੇ ਹੋਏ ਸੀ, ਫੜਿਆ ਗਿਆ, ਮਾਮਲਾ ਕੋਰਟ 'ਚ ਗਿਆ ਤੇ ਕੋਰਟ ਨੇ ਝਾੜ ਝੰਬ ਇਹਨਾਂ ਦੀ ਕੀਤੀ। ਸੋ ਇਸ ਰਿਪੋਰਟ ਨੂੰ ਬਿਲਕੁਲ ਪ੍ਰੇਮ ਕਟਾਰੀਆ ਜੀ, ਮੈਂ ਇਹ ਅਲੱਗ ਤੋਂ ਰਿਪੋਰਟ ਬਣਾ ਰਿਹਾ ਤੇ ਇਹ ਰਿਪੋਰਟ ਅਲੱਗ ਤੋਂ ਤੁਹਾਨੂੰ ਵੇਖਣ ਨੂੰ, ਪੜ੍ਹਨ ਨੂੰ ਮਿਲੇਗੀ। ਸੋ ਇਹ ਸੀ ਡਾਕਟਰ ਪਿਆਰੇ ਲਾਲ ਗਰਗ ਹੋਰਾਂ ਦੇ ਖੁਲਾਸੇ ਕਿ ਇਸ ਸਿਸਟਮ ਦੇ ਵਿੱਚ ਕੀ ਕੁਛ ਹੋ ਰਿਹਾ। ਸੋਮਵਾਰ ਤੋਂ ਸ਼ਨੀਵਾਰ ਸਵੇਰੇ ਸਾਢੇ ਛੇ ਤੋਂ ਸਾਢੇ ਅੱਠ ਤੇ ਸ਼ਾਮੀ ਸਾਢੇ ਸੱਤ ਤੋਂ ਸਾਢੇ ਨੌ ਤੁਹਾਡੇ ਨਾਲ ਲਾਈਵ ਮੁਲਾਕਾਤ ਹੁੰਦੀ ਹੈ ਤੇ ਤੁਸੀਂ ਆਪਣੇ ਇਹਨਾਂ ਪ੍ਰੋਗਰਾਮਾਂ ਨੂੰ ਆਪਣੇ Tiwana Radio ਦੇ YouTube page 'ਤੇ ਲਾਈਵ ਸੁਣਦੇ ਹੋ। ਸੋ ਇਸ ਲਾਈਵ ਪ੍ਰੋਗਰਾਮ ਦਾ YouTube ਦਾ ਲਿੰਕ ਆਪਣੇ WhatsApp group number ਅਠਾਨਵੇਂ ਸੱਤ ਸੌ ਤਰੇਹਠ ਜ਼ੀਰੋ ਛਪੰਨ ਜ਼ੀਰੋ ਛਿਆਨਵੇਂ ਪਚਵੰਜਾ 'ਤੇ ਮੰਗਵਾ ਸਕਦੇ ਹੋ। Nine eight seven six three zero nine six double five, ਅਠਾਨਵੇਂ ਸੱਤ ਸੌ ਤਰੇਹਠ ਜ਼ੀਰੋ ਛਿਆਨਵੇਂ ਪਚਵੰਜਾ ਆਪਣਾ WhatsApp group number ਹੈ। ਇਸੇ ਨੰਬਰ 'ਤੇ ਪ੍ਰੋਗਰਾਮ ਦੇ ਵਿੱਚ ਵੀ ਕਾਲ ਕਰ ਸਕਦੇ ਹੋ। ਕਾਲ ਨਾ ਮਿਲੇ ਤਾਂ ਰਿਕਾਰਡ ਕੀਤਾ ਸੁਨੇਹਾ ਇਸੇ ਨੰਬਰ 'ਤੇ ਛੱਡ ਸਕਦੇ ਹੋ ਤੇ ਜਿਸ ਦੌਰਾਨ ਤੁਹਾਡੇ ਨਾਲ ਫਿਰ ਗੱਲਬਾਤ ਹੁੰਦੀ ਰਹੇਗੀ। ਹੋਲਡ ਰੱਖਣਾ ਭਾਜੀ, ਐਮ ਪੀ ਸਿੰਘ ਜੀ ਹੋਲਡ ਰੱਖਣਾ ਇੱਕ ਮਿੰਟ। ਤੇ ਇਹਨਾਂ ਪ੍ਰੋਗਰਾਮਾਂ ਦੇ ਲਿੰਕ ਤੇ ਪ੍ਰੋਗਰਾਮ ਦੇ ਵਿੱਚ ਕਾਲ ਕਰਨ ਵਾਸਤੇ ਅਠਾਨਵੇਂ ਸੱਤ ਸੌ ਤਰੇਹਠ ਜ਼ੀਰੋ ਛਿਆਨਵੇਂ ਪਚਵੰਜਾ ਨੰਬਰ ਚੇਤਿਆਂ 'ਚ ਰੱਖੋ। ਤੇ ਇਹ ਸੀ ਗੱਲਬਾਤ, ਉਮੀਦ ਹੈ ਤੁਹਾਨੂੰ ਪਸੰਦ ਆਈ ਹੋਵੇਗੀ। ਸੋ ਈ ਵੀ ਐਮ ਜਿੰਨੀ ਦੇਰ ਨਹੀਂ ਬਦਲੇਗੀ ਤੇ ਓਨੀ ਦੇਰ ਬੀਜੇਪੀ ਦੀ ਜਿੱਤ ਪੱਕੀ ਹੈ। ਜਿਹਦੇ ਕੰਮ ਰਾਸ ਆ ਗਿਆ ਤੇ ਉਹ ਫਿਰ ਕਹਿੰਦਾ ਚੱਲਣ ਦਿਓ। ਪਹਿਲਾਂ ਕੈਪਟਨ ਜਿੱਤ ਗਿਆ, ਫਿਰ ਆਮ ਆਦਮੀ ਪਾਰਟੀ ਜਿੱਤ ਗਈ। ਹੁਣ ਜਿਸ ਤਰ੍ਹਾਂ ਅੱਠ ਲੋਕ ਸਭਾ ਹਲਕਿਆਂ ਤੋਂ ਇਹ ਚੁਣੌਤੀ ਦਿੱਤੀ ਗਈ ਹੈ ਤੇ ਜਿਸ ਦੌਰਾਨ ਉਮੀਦ ਹੈ ਕਿ ਉਹਦੇ ਵਿੱਚੋਂ ਨਿਕਲਦਾ ਕੀ ਹੈ, ਕਿਉਂਕਿ ਇੱਕ ਬੂਥ ਦੀ ਅਗਰ ਤੁਸੀਂ ਚੈਕਿੰਗ ਕਰਾਉਣੀ ਹੈ ਤਾਂ ਪੰਜਾਹ ਹਜ਼ਾਰ ਰੁਪਏ ਫੀਸ ਭਰਨੀ ਪੈਂਦੀ ਹੈ। ਸੋ ਅਗਲਾ ਕਈ ਵਾਰੀ ਸੋਚਦਾ ਛੱਡੋ ਯਾਰ, ਕਿਹੜੇ ਚੱਕਰਾਂ 'ਚ ਪੈਣਾ, ਕਿਵੇਂ, ਕਿਉਂਕਿ ਪ੍ਰੂਵ ਕਰਨਾ ਵੀ ਔਖਾ ਹੈ, ਤਕਨੀਕ ਇੱਦਾਂ ਦੀ ਹੈ। ਸੋ ਇਸ ਕਰਕੇ ਇਹ ਈ ਵੀ ਐਮ ਦੇ ਵਿੱਚੋਂ ਬੜੀਆਂ ਹੇਰਾ ਫੇਰੀਆਂ ਨੇ ਜਿਹੜੀਆਂ ਹਮੇਸ਼ਾ ਹੁਣ ਤੱਕ ਬੀਜੇਪੀ ਨੂੰ ਰਾਸ ਆਈਆਂ ਨੇ ਤੇ ਆਉਂਦੀਆਂ ਰਹਿਣਗੀਆਂ।